ਕੈਬਨਟ ਮੰਤਰੀ ਪੰਜਾਬ ਲਾਲਚੰਦ ਕਟਾਰਚਕ ਹੁਣਾ ਵੱਲੋਂ ਹਲਕਾ ਪੋਵਾ ਦੇ ਵੱਖ-ਵੱਖ ਪਿੰਡਾਂ ਦਾ ਅੱਜ ਦੌਰਾ ਕੀਤਾ ਗਿਆ। ਉੱਥੇ ਪਿਛਲੇ ਦਿਨੀ ਜਿਹੜੇ ਹਲਕਾ ਪੋਵਾ ਦੇ ਵੱਖ-ਵੱਖ ਪਿੰਡਾਂ ਵਿੱਚ ਕੰਮ ਆਰੰਭੇ ਗਏ ਸਨ, ਕੰਪਲੀਟ ਹੋਣ ਉਪਰੰਤ ਉਹਨਾਂ ਕੰਮਾਂ ਦਾ ਅੱਜ ਉਦਘਾਟਨ ਕੀਤਾ ਗਿਆ। ਜੇਕਰ ਰੋਡਮੈਰਾ ਪਿੰਡ ਦੀ ਗੱਲ ਕੀਤੀ ਜਾਵੇ ਤਾਂ ਕੈਬਨਟ ਮੰਤਰੀ ਪੰਜਾਬ ਲਾਲਚੰਦ ਕਟਾਰਚਕ ਹੁਣਾ ਵੱਲੋਂ ਰੋਡਮੈਰਾ ਵੀ ਕੇ ਸਿਰਕਤ ਕੀਤੀ ਜਾਂਦੇ ਜਿੱਥੇ ਪਿਛਲੇ ਦਿਨੀ ਵਾਟਰ ਸਪਲਾਈ ਦਾ ਜਿਹੜਾ ਕੰਮ ਸ਼ੁਰੂ ਕੀਤਾ ਗਿਆ ਸੀ, ਕੰਪਲੀਟ ਹੋਣ ਉਪਰੰਤ ਅੱਜ ਉਸ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਰੋਡ ਕਟਾਰ ਚੱਕ ਹੁਣਾ ਦਾ ਕਹਿਣਾ ਸੀਗਾ ਕਿ ਨੋਟ ਮਹਿਰਾ ਦੇ ਵਸਨੀਕਾਂ ਨੂੰ ਇੱਕ ਵੱਡੀ ਸੁਗਾਤ ਜਿਹੜੀ ਪ੍ਰਾਪਤ ਹੋਈ ਹੈ ਜਿੱਤੇ 1 ਕਰੋੜ 90 ਲੱਖ ਦੀ ਲਾਗਤ ਨਾਲ ਜਿਹੜਾ ਪਿੰਡ ਵਾਸੀਆਂ ਨੇ ਜਿਹੜੇ ਵਾਟਰ ਸਪਲਾਈ ਜਿਹੜੀ ਮਹੋਈਆ ਕਰਵਾਈ ਗਈ 1300 ਘਰਾਂ ਨੂੰ ਜਿਹੜਾ ਸੁੱਧ ਤੇ ਸਾਫ਼ ਪਾਣੀ ਜਿਹੜਾ ਮਹੋਈਆ ਕਰਵਾਇਆ ਗਿਆ ਇਸ ਮੌਕੇ ਕੀ ਕੁਝ ਕਹਿਣਾ ਕੈਬਨ ਮੰਤਰੀ ਪੰਜਾਬ ਲਾਲਚੰਦ ਕਟਾਰ ਚੱਕ ਹੁਣਾ ਦਾ ਆਓ ਸੁਣਾਦੇ ਹਾਂ ਤੁਹਾਨੂੰ ਉਹਨਾਂ ਦੇ ਜ਼ੁਬਾਨੀ ਅੱਜ ਫੇਰ ਮੈਂ ਇੱਕ ਵਾਰ ਆਪਣੇ ਪਿਆਰੇ ਲੋਕਾਂ 'ਚ ਆਇਆ ਵਿਧਾਨ ਸਭਾ ਹਲਕਾ ਪੋਆ ਦੇ ਅੱਜ ਵੱਖ-ਵੱਖ ਪਿੰਡਾਂ ਦੇ ਅੰਦਰ ਵੱਖ-ਵੱਖ ਜਿਹੜੇ ਵਿਕਾਸ ਕਾਰਜ ਨੇ ਕਿងារ ਨੂੰ ਆਰਾਮ ਕੀਤਾ ਤੇ ਕਈ ਜਿਹੜੇ ਚੱਲੇ ਸਨ ਉਹ ਉਹਨਾਂ ਨੂੰ ਮੁਕੰਮਲ ਹੋਣ ਤੋਂ ਬਾਅਦ ਅੱਜ ਲੋਕਾਂ ਨੂੰ ਸਮਰਪਿਤ ਕੀਤਾ ਸੋ ਇਸ ਵੇਲੇ ਮੈਂ ਨਰੋਡ ਮਹਿਰਾ ਪਿੰਡ ਦੇ ਅੰਦਰ ਖੜਾ ਸੋ ਇਸ ਪਿੰਡ ਦੇ ਅੰਦਰ ਜਿਹੜੀ ਵਾਟਰ ਸਪਲਾਈ ਆ ਉਹ ਅੱਜ ਕੰਪਲੀਟ ਹੋਈ ਆ ਲੋਕਾਂ ਨੂੰ ਤੁਸੀਂ ਦੇਖਿਆ ਕਿ ਇਹਨੂੰ ਸਪੁਰਦ ਕੀਤਾ ਸਮਰਪਿਤ ਕੀਤਾ 1 ਕਰੋੜ 90 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਜਿਹੜੀ ਆ ਵਾਟਰ ਸਪਲਾਈ ਨਰੋਡ ਮਹਿਰਾ ਦੇ ਲੋਕਾਂ ਨੂੰ ਮਿਲੀ ਆ ਲਗਭਗ 2 ਲੱਖ ਲੀਟਰ ਕੈਪੈਸਿਟੀ ਦੀ ਟੈਂਕੀ ਬਣੀ ਆ ਔਰ 1600 ਮੀਟਰ 16 16 ਕਿਲੋਮੀਟਰ 16 ਕਿਲੋਮੀਟਰ ਜਿਹੜੀ ਆ ਉਹ ਪਾਈਪ ਲਾਈਨ BC ਆ ਪੂਰੇ ਪਿੰਡ ਦੇ ਅੰਦਰ ਕੋਈ ਵੱਡਾ ਪਿੰਡ ਆ ਔਰ 1300 ਘਰਾਂ ਨੂੰ ਇਸ ਵਾਟਰ ਸਪਲਾਈ ਦਾ ਜਿਹੜਾ ਸੁੱਧ ਪਾਣੀ ਮਿਲਣਾ ਉਹਦਾ ਲਾਭ ਮਿਲਣਾ ਸੋ ਲਗਾਤਾਰ ਮਾਨ ਜੋ ਕੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਅੰਦਰ ਤੇ ਖਾਸ ਕਰਕੇ ਮੇਰੇ ਹਲਕੇ ਨੂੰ ਵੱਡੀਆਂ ਨਿਯਮਤਾ ਮਿਲ ਰਹੀਆਂ ਨੇ ਸੋ ਮੈਂ ਅੱਜ ਸਾਰਾ ਦਿਨ ਆਪਣੇ ਹਲਕੇ ਦੇ ਵਿੱਚ ਇਸ ਤੋਂ ਪਹਿਲਾਂ ਮੈਂ ਨਰੰਗਪੁਰ ਵਿਖੇ ਇੱਕ ਸੜਕ ਦਾ ਜਿਹੜਾ ਉਹ ਕੰਮ ਨਾ ਸ਼ੁਰੂ ਕਰਾ ਕੇ ਆਇਆ ਨਰੰਗਪੁਰ ਤੋਂ ਲੈ ਕੇ ਸਿਮਬਲੀ ਤਲਵਾੜਾ ਜੱਟਾਂ ਤੇ ਅਪ ਟੂ ਨਸ਼ਾਰਾ ਨਲਵੰਦਾ 10 ਕਿਲੋਮੀਟਰ ਦੀ ਸੜਕ ਦਾ ਜਿਹੜਾ ਉਹ ਅੱਜ 3.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਉਹ ਕੰਮ ਚਾਲੂ ਕਰਾ ਕੇ ਆਇਆ ਜਿਹੜੀ ਸੜਕ ਲਗਭਗ 20 ਬਰੇ ਪਹਿਲਾਂ ਬਣੀ ਸੀਗੀ ਕਈ ਸਰਕਾਰਾਂ ਆਈਆਂ ਗਈਆਂ ਪਰ ਸੜਕਾਂ ਦਾ ਕਿਸੇ ਨੇ ਵੀ ਸਾਰ ਨਹੀਂ ਲਈ ਸੋ ਅੱਜ ਸੜਕ ਦਾ ਕੀਤਾ ਉਹਦੇ ਨਾਲ ਦੀ ਨਾਲ ਪਿੰਡ ਐਮਾ ਗੁਜਰਾ ਜਿੱਥੇ ਲਗਭਗ 20 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਕਮਿਊਨਿਟੀ ਹਾਲ ਸੈਂਟਰ ਜਿਹੜਾ ਆ ਉਹ ਲੋਕਾਂ ਨੂੰ ਦੇਣ ਦੇ ਲਈ ਅੱਜ ਉਹਦਾ ਵੀ ਕੰਮ ਆਰੰਭ ਕਰਾ ਕੇ ਆਇਆ ਸੋ ਲਗਭਗ ਅੱਜ ਮੈਂ ਆਪਣੇ ਹਲਕੇ ਦੇ ਅੰਦਰ 6 ਕਰੋੜ ਦੇ ਕਰੀਬ ਜਿਹੜਾ ਆ ਉਹ ਕੰਮਾਂ ਦਾ ਜਿਹੜਾ ਮੈਂ ਅੱਜ ਉਦਘਾਟਨ ਕੀਤਾ ਜਿਵੇਂ ਮੈਂ ਦੱਸਿਆ ਵੀ ਕਈ ਕੰਮ ਮੁਕੰਮਲ ਹੋ ਗਿਆ ਲੋਕਾਂ ਨੂੰ ਸਪਰਤਨ ਕੀਤੇ ਆ ਔਰ ਕਈ ਕੰਮ ਚਾਲੂ ਕਰਾਇਆ ਸੋ ਲਗਾਤਾਰ ਇਸ ਹਲਕੇ ਦੀ ਕਾਇਆ ਬਦਲ ਦੇ ਲਈ ਲਗਾਤਾਰ ਅਸੀਂ ਕੰਮ ਕਰ ਰਹੇ ਹਾਂ ਸੋ ਆਰ ਵਾਲੇ ਦਿਨਾਂਸ ਹੋਰ ਵੀ ਤੁਸੀਂ ਦੇਖੋਗੇ ਪੰਜ ਚਾਰ ਦਿਨਾਂ ਦੇ ਅੰਦਰ ਬਹੁਤ ਵੱਡੀ ਨਿਯਮਤ ਇੱਕ ਜਿਹੜੀ ਆ ਫਿਰ ਅਸੀਂ ਆਪਣੇ ਹਲਕੇ ਦੇ ਲੋਕਾਂ ਨੂੰ ਦਵਾਗੇ ਸੋ ਸਾਡਾ ਵਾਅਦਾ ਪੰਜਾਬ ਨੂੰ ਜਿਉਂਦਾ ਜਾਗਦਾ ਪੰਜਾਬ ਬਣਾਣਾ ਰੰਗਲਾ ਪੰਜਾਬ ਬਣਾਣਾ ਉਦ ਲਈ ਲਗਾਤਾਰ ਕੰਮ ਕੀਤਾ ਜਾ ਰਿਹਾ ਸੋ ਅੱਜ ਵਕ ਵਕ ਵਿਕਾਸ ਕਾਰਜਾਂ ਦੇ ਜਿਹੜੇ ਉਦਘਾਟਨ ਕੀਤੇ ਆ ਉਹਨਾਂ ਦੇ ਨਹੀਂ ਪੱਥਰ ਰੱਖੇ ਆ ਔਰ ਮੈਂ ਸਮਝਦਾ ਕਿ ਇੱਕ ਨਵੀਂ ਦਿਸ਼ਾ ਦੇ ਵੱਲ ਸਾਡਾ ਪੰਜਾਬ ਜਾ ਰਿਹਾ ਸਾਡਾ ਹਲਕਾ ਜਾ ਰਿਹਾ